ਪੰਜ ਮਹੀਨਿਆਂ ਦੀ ਗੱਭਣ ਹੈ ਤੇ ਦਸ ਕਿਲੋ ਦੁੱਧ ਇਸ ਟਾਈਮ ਆਪਾਂ ਜੇ ਕੋਈ ਸੱਜਣ ਆ ਕੇ ਚੋਣਾ ਚਾਹੇ ਡੰਗ ਦੋ ਡੰਗ ਚਬਾ ਦਾਂਗੇ।
ਹਾਂਜੀ ਹਾਂਜੀ, ਚਵਾ ਦਾਂਗੇ ਜੀ।
ਬਾਕੀ ਸੱਜਣੋਂ ਲੇਵਾ ਲੂਵਾ ਵੀ ਚੰਗਾ ਝੋਟੀ ਆ ਤੇ ਥਣ ਥਣੌਟ ਵੀ ਚੰਗਾ। ਹਾਲੇ ਸਿਰਫ ਗਿਆਰਾਂ ਕੁ ਵਜੇ ਦਾ ਟਾਈਮ ਆ, ਸਵੇਰੇ ਸਾਢੇ ਛੇ ਵਜੇ ਸੱਤ ਕੁ ਵਜੇ ਬਾਈ ਹੋਰਾਂ ਦੀ ਚਬਾਈ ਹੁੰਦੀ ਹੁੰਦੀ ਹੈ, ਉਹਦੇ ਹਿਸਾਬ ਨਾਲ ਤੁਸੀਂ ਹਵਾਨੇ ਦੀ ਜੱਜਮੈਂਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਨਾ ਆਪਾਂ ਬਣਾਉਣ ਲੱਗੇ ਆ ਪਟਿਆਲੇ ਸ਼ਹਿਰ ਤੋਂ। ਸ਼ਹਿਰ ਦੇ ਵਿੱਚੋਂ ਆਪਣੀ ਪਹਿਲੀ ਵੀਡੀਓ ਆ ਤੇ ਪਟਿਆਲਾ ਸ਼ਹਿਰ ਤਕਰੀਬਨ ਤਕਰੀਬਨ ਦੁਨੀਆ ਦਾ ਹਰੇਕ ਸੱਜਣ ਹੀ ਜਾਣਦਾ ਵੀ ਸ਼ਾਹੀ ਸ਼ਹਿਰ ਆ ਪਟਿਆਲਾ, ਰਾਜੇ ਮਹਾਰਾਜਿਆਂ ਦੀ ਧਰਤੀ ਆ। ਸੱਜਣੋ ਅੱਜ ਪਟਿਆਲੇ ਪਹੁੰਚੇ ਆ ਆਪਾਂ ਤੇ ਬਾਕੀ ਤਰੀਕ ਆ ਅੱਜ ਤੇਰਾਂ ਇੱਕ ਦੋ ਹਜ਼ਾਰ ਤੇਈ ਤੇ ਅੱਜ ਮੇਰਾ ਖਿਆਲ ਆ ਲੋਹੜੀ ਵੀ ਆ। ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆਪਣੇ ਜਿੰਨੇ ਵੀ ਸੱਜਣ ਚੈਨਲ ਨੂੰ ਦੇਖਦੇ ਨੇ ਸਾਰਿਆਂ ਨੂੰ ਲੋਹੜੀ ਦੀ ਲੱਖ ਲੱਖ ਵਧਾਈਆਂ। ਤੇ ਆਜੋ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਦਿਖਾਉਂਦੇ ਆ ਤੁਹਾਨੂੰ ਜਾਨਵਰ। ਹੋਰ ਬਾਈ ਕੀ ਹਾਲ ਆ?
ਵਧੀਆ ਜੀ।
ਨਾਮ ਦੱਸ ਦਿਓ ਜੀ ਆਪਣਾ।
ਕੁਲਵਿੰਦਰ ਸਿੰਘ ਗਰੇਵਾਲ।
ਕੁਲਵਿੰਦਰ ਸਿੰਘ ਗਰੇਵਾਲ, ਸ਼ਹਿਰ ਪਟਿਆਲਾ ਫਿਰ।
ਹਾਂਜੀ ਹਾਂਜੀ।
ਪਟਿਆਲੇ ਸ਼ਹਿਰ 'ਚ ਹੋ ਕੇ ਵੀ ਯਾਰ ਬੜਾ ਕੰਮ ਜਮਾਇਆ ਹੈ।
ਬਸ ਇੰਟਰਸਟ ਹੈ ਜੀ।
ਅੱਛਾ, ਪਸ਼ੂਆਂ ਦਾ ਇੰਟਰਸਟ ਹੈ।
ਹਾਂਜੀ ਹਾਂਜੀ।
ਪੜ੍ਹਾਈ ਲਿਖਾਈ ਵੀ ਹੈਗੀ ਚੰਗੀ ਆਪਣੀ।
ਹਾਂਜੀ ਹਾਂਜੀ, ਗ੍ਰੈਜੂਏਟ।
ਅੱਛਾ, ਪੜ੍ਹਨ ਲਿਖਣ ਦੇ ਬਾਵਜੂਦ ਵੀ ਨੌਕਰੀ ਨਾਕਰੀ ਵਾਲਾ ਕੋਈ ਸਿਸਟਮ ਬਣਿਆ ਨਹੀਂ, ਤੁਸੀਂ ਆਖਿਆ ਮੈਸਾਂ ਦਾ ਕੰਮ ਹੀ ਪਾ ਲਈਏ ਯਾਰ।
ਹਾਂਜੀ। ਹਾਂਜੀ ਹਾਂਜੀ।
ਉਹ ਕਿਵੇਂ ਚੱਲਦਾ ਕੰਮ ਕਾਰ ਜੇ ਗੱਲ ਕਰ ਲਈਏ ਆਪਾਂ?
ਕੰਮ ਬਹੁਤ ਵਧੀਆ ਚੱਲ ਰਿਹਾ ਜੀ। ਪਹਿਲਾਂ ਬਜ਼ੁਰਗ ਕੰਮ ਕਰਦੇ ਰਹੇ।
ਠੀਕ ਹੈ ਗੱਲ। ਕਿੰਨੇ ਕੁ ਸਾਲ ਹੋ ਗਏ ਆਪਾਂ ਨੂੰ ਡੈਰੀ ਦਾ ਕੰਮ ਕਰਦੇ ਨੂੰ?
ਹੋ ਗਏ ਜੀ ਪੈਂਤੀ ਸਾਲ ਲੱਗ।
ਤੀਹ ਪੈਂਤੀ ਸਾਲ, ਐਕਸਪੀਰੀਅੰਸ ਵਾਲਾ ਕੰਮ ਆ ਪੂਰਾ।
ਹਾਂਜੀ, ਬਿਲਕੁਲ ਜੀ।
ਜਿਹੜੇ ਸੱਜਣ ਆਪਾਂ ਨੂੰ ਕਹਿੰਦੇ ਨੇ ਵੀ ਡੈਰੀ 'ਚ ਕੁਝ ਬਚਦਾ ਨਹੀਂ, ਜਿਵੇਂ ਆਪਾਂ ਸ਼ਹਿਰ ਦੇ ਵਿੱਚ ਬੈਠੇ ਆ, ਤਕਰੀਬਨ ਤਕਰੀਬਨ ਹਰੇਕ ਚੀਜ਼ ਆਪਾਂ ਮੁੱਲ ਦੀ ਲੈ ਕੇ ਪਾਉਂਦੇ ਆ। ਜਿਵੇਂ ਪਿੱਛੇ ਆਪਣੇ ਬਰਸੀਨ ਵੀ ਪਿਆ, ਇੱਧਰ ਤੁਹਾਨੂੰ ਨਜ਼ਰ ਆਊਗਾ ਵੀ ਹਰੇਕ ਚੀਜ਼ ਮੁੱਲ ਦੀ ਆ, ਫੇਰ ਵੀ ਬਣਦੇ ਨੇ ਦੋ ਰੁਪਏ, ਵੀ ਹੁੰਦੀ ਆ ਬਚਤ।
ਬਿਲਕੁਲ ਬਿਲਕੁਲ ਜੀ।
ਉਹ ਸੱਜਣਾ ਵਾਸਤੇ ਵੀਡੀਓ ਖਾਸ ਆ, ਪੂਰੀ ਦੇਖ ਲਿਓ। ਜਿਹੜੇ ਕਹਿੰਦੇ ਨੇ ਯਾਰ ਡੈਰੀ ਦੇ ਧੰਦੇ 'ਚੋਂ ਨਾ ਵੀ ਕੁਝ ਬਣਦਾ ਨਹੀਂ ਯਾਰ, ਆਪਾਂ ਛੱਡ ਕੇ ਜ਼ਮੀਨ ਜਮੂਨ ਵੇਚ ਕੇ ਜਿਹੜੇ ਸੱਜਣਾ ਬਾਹਰ ਜਾਈ ਜਾਂਦੇ ਆ, ਉਹਨਾਂ ਵਾਸਤੇ ਵੀ ਇਹ ਵੀਡੀਓ ਬਹੁਤ ਖਾਸ ਰਹੂਗੀ, ਚੰਗੀ ਰਹੂਗੀ। ਤੇ ਬਾਈ ਨੇ ਜਿਵੇਂ ਦੱਸਿਆ ਵੀ ਆ ਵੀ ਹਰੇਕ ਚੀਜ਼ ਮੁੱਲ ਦੀ ਪਾ ਕੇ ਵੀ ਬਾਈ ਹੋਰੀ ਬਚਤ ਕਰਦੇ ਨੇ ਤੇ ਬਾਹਲਾ ਟਾਈਮ ਨਹੀਂ ਲੈਂਦੇ। ਆਪਾਂ ਤੁਹਾਨੂੰ ਇੱਕ ਨੰਬਰ ਵਾਲੀ ਝੋਟੀ ਤੇ ਮਾਰ ਦਿਓ ਜੀ ਕੈਮਰਾ। ਆਹ ਝੋਟੀ ਬਾਰੇ ਪੁੱਛਦੇ ਆ ਬਾਈ, ਇਹ ਇਹ ਕਿੰਨੀ ਉਮਰ ਕਿੰਨੀ ਹੈ ਇਹਦੀ?
ਇਹ ਦੋ ਸਾਲ ਤੋਂ ਉੱਪਰ ਹੈ ਜੀ।
ਦੋ ਸਾਲ ਤੋਂ ਮਹੀਨਾ ਦੋ ਮਹੀਨੇ ਉੱਪਰ ਹੈ।
ਹਾਂਜੀ ਹਾਂਜੀ।
ਅੱਛਾ, ਮੂੰਹੋਂ ਹਲੇ ਕਿਵੇਂ ਆ ਦੰਦਾਂ 'ਚ?
ਖੀਰੀ ਹੈ ਜੀ ਹਲੇ।
ਮੂੰਹੋਂ ਖੀਰੀ ਆ। ਗੱਭਣ ਵੀ ਆ ਇਹ?
ਇਹ ਤਿੰਨ ਮਹੀਨਿਆਂ ਦੀ ਗੱਭਣ ਹੈ ਜੀ, ਦੋ ਚਾਰ ਦਿਨ ਘੱਟ ਹੈ ਬਸ।
ਤਿੰਨ। ਅੱਛਾ, ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ।
ਹਾਂਜੀ ਹਾਂਜੀ।
ਬਾਕੀ ਜੇ ਕਿਸੇ ਨੇ ਕਰਾਉਣੀ ਆ ਤਾਂ ਆਪਦਾ ਡਾਕਟਰ ਨਾਲ ਲੈ ਕੇ ਆ ਕੇ ਚੈੱਕ ਪਾਸ ਉਰੋਂ ਕਰਾ ਕੇ ਲਿਜਾ ਸਕਦਾ ਹੈ।
ਬਿਲਕੁਲ ਜੀ ਬਿਲਕੁਲ।
ਬਾਕੀ ਇਹੀ ਗੱਲ ਕਹਿਣਾ ਹੁੰਦਾ ਸੱਜਣੋ, ਜਦੋਂ ਆਪਾਂ ਕੋਈ ਵੀ ਤੋਕੜ ਗੱਭਣ ਪਸ਼ੂ ਲੈਂਦੇ ਆ ਨਾ, ਆਪਦਾ ਡਾਕਟਰ ਲੈ ਕੇ ਇੱਕ ਵਾਰੀ ਅਗਲੇ ਦੇ ਘਰੇ ਚੈੱਕ ਕਰਾ ਲਿਆ ਕਰੋ, ਕਿਉਂਕਿ ਬਾਅਦ ਚ ਔਖਾ ਹੋ ਜਾਂਦਾ ਜੇ ਅਗਲੇ ਦੇ ਘਰੇ ਜਾ ਕੇ ਕਈ ਵਾਰੀ ਬੱਚਾ ਡੇਗ ਵੀ ਜਾਵੇ ਹਨਾ, ਅਗਲਾ ਕਹਿੰਦਾ ਯਾਰ ਪਤਾ ਨਹੀਂ ਸਾਨੂੰ ਖਾਲੀ ਕਰਕੇ ਦੇ ਦੀ।
ਬਿਲਕੁਲ ਜੀ। ਹਾਂਜੀ ਹਾਂਜੀ।
ਲੈ ਇਹਦੀ ਇਹਨੂੰ ਦਿਖਾ ਦੀ ਬਾਈ, ਇਹਦੀ ਬਾਡੀ ਬੁੱਡੀ ਚੰਗੀ ਆ ਝੋਟੀ ਦੀ, ਸਿੰਗ ਜ਼ਰੂਰ ਦਾਤੀ ਸਿੰਗਾ ਥੋੜਾ ਜਿਹਾ। ਤੇ ਬਾਕੀ ਇਹਦੀ ਨਾ ਜੇ ਕੱਦ ਕਾਠ ਦੀ ਗੱਲ ਕਰ ਲਈਏ ਆਪਾਂ ਸੱਜਣੋ, ਇੱਥੇ ਤੁਹਾਨੂੰ ਮੈਂ ਲੰਬਾਈ ਲੰਬੂਈ ਦਿਖਾਵਾਂ ਨਾ, ਝੋਟੀ ਦੀ ਲੰਬਾਈ ਲੰਬੂਈ ਪੂਰੀ ਹੈ, ਲੈਂਥ ਪੂਰੀ ਹੈ, ਕੱਦ ਵੀ ਚੰਗਾ, ਥੋੜਾ ਜਿਹਾ ਨਾ ਅੰਦਰਲੇ ਪਾਸੇ ਰਹਿੰਦੀਆਂ ਨੇ। ਅੰਦਰ ਵੀ ਮੈਂ ਤੁਹਾਨੂੰ ਇੱਕ ਕੈਮਰਾ ਮਾਰ ਕੇ ਦਿਖਾਊਂਗਾ, ਕਿਉਂਕਿ ਹਨੇਰੇ ਜਿਹੇ ਚ ਪਸ਼ੂ ਰਹਿੰਦੇ ਨੇ, ਰੰਗ ਵੀ ਤੁਹਾਨੂੰ ਥੋੜਾ ਲਾਲ ਜਿਹਾ ਲੱਗੂ, ਕਿਉਂਕਿ ਜ਼ਿਆਦਾਤਰ ਇਹ ਮੇਰਾ ਖਿਆਲ ਆ ਬਾਈ ਅੰਦਰ ਛੱਤ ਥੱਲੇ ਰਹਿੰਦੀਆਂ ਨੇ ਹਨਾ।
ਹਾਂਜੀ ਹਾਂਜੀ।
ਛੱਤ ਥੱਲੇ ਰਹਿਣ ਕਰਕੇ ਰੰਗ ਇਹਨਾਂ ਦਾ ਥੋੜਾ ਜਿਹਾ ਡੈਰੀਆਂ 'ਚ ਤੁਹਾਨੂੰ ਪਤਾ ਲਾਲ ਜਿਹਾ ਹੋ ਜਾਂਦਾ। ਬਾਕੀ ਉਦਾਂ ਪਿੱਠ ਪੁੜੇ ਦੀ ਬਣਾਵਟ ਆ ਜਿਹੜੀ ਝੋਟੀ ਦੀ ਚੰਗੀ ਆ ਤੇ ਜਾਨ ਵਾਲੀ ਆ। ਮੇਨ ਗੱਲ ਆ ਜਿਹੜੀ ਖੀਰੀ ਝੋਟੀ ਆ, ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਤੇ ਥੱਲਿਓਂ ਵੀ ਥਣ ਥਣੋਟ ਕੱਲਾ ਕੱਲਾ ਥਾਣਾ, ਚਾਰ ਥਣ ਨੇ। ਥੋੜਾ ਜਿਹਾ ਦਿਖਾਉਂਦੀ ਨਹੀਂ, ਡਰਦੀ ਆ ਕੈਮਰੇ ਤੋਂ। ਲੈ ਇਹਦਾ ਬਾਈ ਰੇਟ ਆਪਾਂ ਰੇਟ ਕੀ ਕਰਦੇ ਆ ਇਹਦਾ?
ਰੇਟ ਇਹਦਾ ਅਠੱਤੀ ਹਜ਼ਾਰ ਕਰਦੇ ਜੀ।
ਅਠੱਤੀ ਹਜ਼ਾਰ।
ਹਾਂਜੀ,
ਅਠੱਤੀ ਜ਼ਿਆਦਾ ਆ, ਥੋੜਾ ਜਿਹਾ ਹੋਰ ਘੱਟ ਕਰ ਦੇ।
ਕੁਛ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ।
ਕਿੰਨਾ ਕੁ ਹੋ ਜਾਊਗਾ? ਕਰੇ ਦੇ ਮਾਨ ਤਾਨ ਕਿੰਨਾ ਕੁ ਕਰ ਦੇਗਾ
ਸੈਂਤੀ ਦੇ ਦਾਂਗੇ ਜੀ।
ਹੈ? ਉਹ ਹੋਰ ਵੀ ਘੱਟ ਕਰ ਦੇ, ਖਿੱਚਵਾ ਰੇਟ ਦੱਸ ਦੇ, ਜਮੀ ਖਿੱਚਵਾ।
ਸੈਂਤੀ, ਪੰਜ ਸੌ ਹੋਰ ਘੱਟ ਕਰ ਦਾਂਗੇ।
ਅੱਛਾ, ਲੈ ਬਾਕੀ ਆਏ ਗਏ ਦਾ ਜਿਹੜਾ ਸੱਜਣ ਆਪਣੇ ਚੈਨਲ ਦੇ ਥਰੂ ਆਊਗਾ ਹਨਾ, ਉਹਦਾ ਮਾਨ ਤਾਨ ਕਰ ਦਾਂਗੇ, ਛੱਡ ਦਾਂਗੇ ਕਿਰਾਇਆ ਕੱਪਾ, ਇਹੀ ਜੀ ਗੱਲ ਨਹੀਂ, ਛੋਟ ਛੱਪਾ ਕਰ ਦੂਗਾ।
ਹਾਂਜੀ,
ਲੈ ਇੱਥੇ ਤੋਂ ਸੱਜਣੋਂ ਦੇਖੋ ਝੋਟੀ ਐਨ ਪੂਰੀ ਟੌਪ ਕੁਆਲਿਟੀ 'ਚ, ਸਿੰਗ ਜ਼ਰੂਰ ਦਾਤੀ ਸਿੰਗ ਆ, ਪਰ ਜੇ ਇਹ ਸਿੰਗ ਦੀ ਮੈਂ ਗੱਲ ਕਰ ਲਾਂ, ਇਹ ਸਿੰਗ ਦੇ ਜਾਨਵਰ ਦੁੱਧ ਵੀ ਚੰਗਾ ਪਾ ਦਿੰਦੇ ਨੇ। ਹੁਣ ਕਈ ਸੱਜਣ ਕਮੈਂਟ ਵੀ ਕਰਨਗੇ ਵੀ ਹਲੇ ਸੂਈ ਵੀ ਨਹੀਂ ਤੇ ਬਾਈ ਪਹਿਲੀ ਗਰੰਟੀਆਂ ਦੇਈ ਜਾਂਦਾ ਹਨਾ, ਉਹ ਗੱਲ ਵੀ ਹੋ ਜਾਂਦੀ ਹੈ। ਬਾਕੀ ਕਿਹੜੇ ਟੀਕੇ ਦੀ ਇਹਦਾ ਨਹੀਂ ਪਤਾ ਆਪਾਂ ਨੂੰ ਕੁਛ।
ਠੀਕ ਆ, ਨਹੀਂ ਪਤਾ ਜੀ, ਇਹਦੀ ਮਾਂ ਦਾ ਰਿਕਾਰਡ ਸੋਲਾਂ ਕਿਲੋ ਸੀਗਾ।
ਅੱਛਾ, ਸੋਲਾਂ ਕਿਲੋ ਦਾ ਰਿਕਾਰਡ ਸੀ ਦੁੱਧ ਦਾ।
ਹਾਂਜੀ ਹਾਂ, ਆਪਾਂ ਇਹਦੀ ਮਾਂ ਪਿੱਛੋਂ ਲਿਆਂਦੀ ਸੀ, ਉਹਦੇ ਨਾਲ ਆਇਆ ਸੀਗਾ ਬੱਚਾ।
ਅੱਛਾ, ਉਹਦੇ ਨਾਲ ਹੀ ਆਈ ਸੀ।
ਹਾਂਜੀ ਹਾਂਜੀ।
ਲੈ ਹੁਣ ਆਪਾਂ ਲੈ ਚੱਲਦੇ ਆ ਤੁਹਾਨੂੰ ਸੱਜਣੋ ਦੋ ਨੰਬਰ ਵਾਲੀ ਝੋਟੀ ਤੇ। ਲੈ ਇਹਦੀ ਨਾ ਮੈਂ ਝੋਲੀ ਝੋਲੀ ਦਿਖਾਊਂਗਾ ਤੁਹਾਨੂੰ ਇੱਥੋਂ, ਝੋਲੀ ਝੋਲੀ ਬੜੀ ਆ ਹਜੇ, ਜਿਹੜੇ ਹਿਸਾਬ ਨਾਲ ਉਮਰ ਹੈ ਇਹਦੀ, ਮੇਰਾ ਖਿਆਲ ਹੈ ਜਦੋਂ ਨੂੰ ਸੂਣਾ ਜਾਂ ਲੇਵਾ ਲੂਵਾ ਬਹੁਤ ਲਾਉਣਾ ਬਾਈ ਇਹਨੇ ਵੀ ਹਨਾ। ਤੇ ਇਹਦਾ ਵੀ ਸਿੰਗ ਸੁੰਗ ਦੇਖ ਸਕਦੇ ਹੋ, ਇਹ ਸੱਜਣੋ ਹੈਗੀ ਆ ਬਿਲਕੁਲ ਕੁੰਡੇ ਸਿੰਗਾਂ 'ਚ ਹੈ, ਪਤਲੀ ਤੇ ਲੰਮੀ ਬੂਥ ਦੀ ਆ। ਜੇ ਜਾਤ ਦੀ ਗੱਲ ਕਰਨਾ, ਕੁਆਲਿਟੀ ਇਹਦੇ 'ਚ ਵੀ ਚੰਗੀ ਆ, ਪਰ ਰੰਗ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਜਾਨਵਰ ਨਾ ਇਹਨਾਂ ਦੇ ਜ਼ਿਆਦਾਤਰ ਛੱਤ ਦੇ ਅੰਦਰ ਰਹਿੰਦੇ ਨੇ, ਉਹਦੇ ਕਰਕੇ ਰੰਗ ਥੋੜਾ ਜਿਹਾ ਤੁਹਾਨੂੰ ਫਿੱਕਾ ਜਿਹਾ ਲੱਗੂਗਾ ਜਾਨਵਰਾਂ ਦਾ, ਕਿਉਂਕਿ ਜਦੋਂ ਆਪਣੇ ਕੋਲੇ ਕਿਸੇ ਘਰੇਲੂ ਸੱਜਣ ਕੋਲੇ ਜਾਨਵਰ ਬਾਗੇ, ਉੱਥੇ ਜਾ ਕੇ ਇਹਨਾਂ ਦਾ ਰੰਗ ਬਿਲਕੁਲ ਜੈਡ ਬਲੈਕ ਹੋ ਜਾਣਾ। ਇੱਥੇ ਤੋਂ ਦੇਖ ਸਕਦੇ ਹੋ ਸਿੰਗ ਸੁੰਗ ਦੀ ਐਨ ਸਿਰਾ ਕੁਆਲਿਟੀ ਹੈ ਪੂਰੀ, ਤੇ ਬਾਕੀ ਲੈਂਥ ਲੁੰਥ ਇਹਦੀ ਵੀ ਚੰਗੀ ਆ ਕੱਟੀ ਦੀ। ਤੇ ਇਹਦਾ ਰੇਟ ਵੀ ਆਪਾਂ ਹੁਣ ਪੁੱਛਾਂਗੇ ਬਾਈ ਨਾਲ ਕਰਾਂਗੇ ਗੱਲਬਾਤ। ਇਹਦਾ ਕੀ ਰੇਟ ਕਰਦੇ ਬਾਈ?
ਇਹਦਾ ਰੇਟ ਤੀਹ ਹਜ਼ਾਰ ਹੈ ਜੀ।
ਫਿਕਸੇ ਦੱਸ ਦੇ ਰੇਟ ਆਪਣੇ ਚੈਨਲ ਤੇ ਜਮੀ।
ਵੈਸੇ ਮੈਂ ਫਿਕਸ ਹੀ ਦੱਸੇ ਨੇ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਕਰ ਦਾਂਗੇ।
ਅੱਛਾ, ਮੌਕੇ ਤੇ ਆਏ ਗਏ ਸੱਜਣ ਦਾ ਮਾਨ ਤਾਨ ਕਰ ਦਾਂਗੇ, ਛੱਡ ਦਾਂਗੇ ਕਿਰਾਇਆ ਕੱਪਾ।
ਹਾਂਜੀ ਹਾਂਜੀ ਹਾਂਜੀ।
ਲੈ ਨੰਬਰ ਬੋਲ ਦੋ ਤੁਹਾਡਾ।
ਨੌਂ ਜ਼ੀਰੋ ਚਾਰ ਜ਼ੀਰੋ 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 ਛੇ ਚਾਰ ਪੰਜ
ਹਾਂਜੀ ਹਾਂਜੀ, ਇੱਕ ਵਾਰੀ ਪੰਜਾਬੀ ਚ ਬੋਲਦੇ, ਆਪਾਂ ਨੂੰ ਜ਼ਿਆਦਾ ਨਾ ਪੰਜਾਬੀ ਵਾਲੀ ਦੇਖਦੇ ਨੇ ਬੰਦੇ।
ਨੌਂ ਜ਼ੀਰੋ ਚਾਰ ਚਾਰ ਜ਼ੀਰੋ ਛੇ ਪੰਤਾਲੀ
ਹਾਂਜੀ ਹਾਂਜੀ, ਅੱਛਾ ਉਦਾਂ ਵੀ ਬੋਲਦੇ ਜਿਵੇਂ ਅਠਾਨਵੇਂ ਇੱਕ ਐ ਬੋਲਦੇ ਆਪਾਂ।
ਨੱਬੇ ਚਾਰ ਸੌ ਜ਼ੀਰੋ ਜ਼ੀਰੋ ਛੇ ਪੰਤਾਲੀ।
ਹਾਂਜੀ, ਅੱਛਾ, ਖਾਸੀਆਂ ਜ਼ੀਰੋਆਂ ਲੱਗਦੀਆਂ ਨੇ ਨੰਬਰ 'ਚ।
ਹਾਂਜੀ ਹਾਂਜੀ।
ਬਾਕੀ ਆਪਣਾ ਐਡਰੈਸ ਦੱਸ ਦਿਓ ਬਈ, ਪਟਿਆਲੇ ਕਿੱਥੇ ਜੀ ਆ?
ਗੁਰਦੁਆਰਾ ਦੁੱਖਨਿਵਾਰਨ ਸਾਹਿਬ ਦੇ ਨੇੜੇ ਆ, ਸਰਹੰਦ ਰੋਡ ਤੇ ਜੀ।
ਅੱਛਾ ਜੀ, ਦੁੱਖ ਨਿਵਾਰਨ ਸਾਹਿਬ ਤੋਂ ਜਿਹੜਾ ਸਰਹੰਦ ਨੂੰ ਰੋਡ ਜਾਂਦਾ, ਉੱਥੋਂ ਦੁੱਖ ਨਿਵਾਰਨ ਸਾਹਿਬ ਤੋਂ ਕਿੰਨੀ ਕੁ ਦੂਰ ਹੈ?
ਹਾਂਜੀ, ਅੱਧਾ ਕਿਲੋਮੀਟਰ ਜੀ।
ਅੱਧਾ ਕਿਲੋਮੀਟਰ। ਬਾਕੀ ਨੰਬਰ ਤੇ ਤੁਹਾਨੂੰ ਸੰਪਰਕ ਕਰ ਲੈਣਗੇ। ਲੈ ਸੱਜਣੋ ਹੁਣ ਨਾ ਦੋ ਝੋਟੀਆਂ ਦਿਖਾਊਂਗਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਇੱਕ ਜਿਹੜੀ ਤੁਹਾਨੂੰ ਮੈਂ ਪਹਿਲਣ ਝੋਟੀ ਕਹਿੰਦਾ ਸੀਗਾ, ਪੰਜ ਮਹੀਨਿਆਂ ਦੀ ਗੱਭਣ ਹੈ, ਦਸ ਕਿਲੋ ਦੁੱਧ ਹੈ ਇਸ ਟਾਈਮ। ਉਹ ਝੋਟੀਆਂ ਵੀ ਦਿਖਾਉਣਾ ਹੁਣ ਤੁਹਾਨੂੰ, ਵੀਡੀਓ 'ਚ ਜੁੜੇ ਰਹੋ ਐਂਡ ਤੱਕ। ਲੈ ਬਾਈ ਇਹਨੂੰ ਥੋੜੀ ਜਿਹੀ ਤੋੜ ਕੇ ਦਿਖਾ ਦੇ, ਦੂਜੀ ਝੋਟੀ ਡਰਦੀ ਆ, ਐ ਇਹਨੂੰ ਜਦੋਂ ਲਿਜਾਵੇਂਗਾ ਥੋੜੀ ਜਿਹੀ ਤੋੜਦੀ। ਬਾਕੀ ਉਹੀ ਗੱਲ ਆ ਜਿਵੇਂ ਤੁਹਾਨੂੰ ਮੈਂ ਦੱਸਿਆ ਨਾ, ਜਾਨਵਰ ਕਦੇ ਬਾਹਰ ਨਹੀਂ ਨਿਕਲੇ, ਉਹਦੇ ਕਰਕੇ ਥੋੜਾ ਜਿਹਾ ਡਰਦੇ ਨੇ। ਬਾ ਕੋਈ ਗੱਲ ਨਹੀਂ ਬਾਈ, ਲੈ ਜਾ ਬੰਦੇ, ਉਹ ਦੂਜੀਆਂ ਝੋਟੀਆਂ ਖੋਲ ਲਿਆ। ਲੈ ਸੱਜਣੋ ਆਹ ਦੋ ਹੈਗੀਆਂ ਨੇ ਤੋਕੜ ਗੱਬਣ ਝੋਟੀਆਂ। ਆਹ ਝੋਟੀ ਹੈਗੀ ਆ ਪਹਿਲਣ, ਸਿੰਗ ਜ਼ਰੂਰ ਖੁੱਲਾ ਥੋੜਾ ਜਿਹਾ, ਤੇ ਕੱਦ ਵੀ ਜੇ ਮੈਂ ਗੱਲ ਕਰ ਲਾਂ ਬਾਹਲਾ ਵੱਡਾ ਕੱਦ ਨਹੀਂ ਹੈਗਾ, ਦਰਮਿਆਨਾ ਜਿਹਾ ਕੱਦ ਕਾਠ ਹੈ ਝੋਟੀ ਦਾ। ਤੇ ਇਹ ਹੈਗੀ ਆ ਸੱਜਣੋ ਪੰਜ ਮਹੀਨਿਆਂ ਦੀ ਗੱਭਣ ਆ। ਬਾਕੀ ਡਿਟੇਲ ਬਾਈ ਨੂੰ ਪੁੱਛ ਲੈਣੇ ਆ। ਬਾਈ ਇਹਦਾ ਕਿਹੜਾ ਸੂਆ?
ਇਹ ਬਾਈ ਜੀ ਪਹਿਲਣ ਹੈ।
ਅੱਛਾ, ਪਹਿਲਾ ਸੂਆ।
ਹਾਂਜੀ।
ਇਹ ਇਹ ਆ ਪੰਜ ਮਹੀਨਿਆਂ ਦੀ ਗੱਭਣ ਬਾਈ?
ਹਾਂਜੀ ਹਾਂਜੀ, ਪੰਜ ਮਹੀਨੇ ਦੀ ਗੱਭਣ ਹੈ ਜੀ।
ਅੱਛਾ, ਦੁੱਧ ਕਿੰਨਾ ਕੁ ਹੁਣ ਇਹਦੇ ਥੱਲੇ ਜਮਾਂ ਐਨ ਤਿਆਰੀ ਦਾ?
ਦੁੱਧ ਨੌਂ ਕਿਲੋ ਹੈ ਬਾਈ ਜੀ।
ਅੱਛਾ, ਨੌਂ ਕਿਲੋ ਦੁੱਧ ਹੁਣ ਇਹਦੇ ਥੱਲੇ ਹੈਗਾ ਤਿਆਰ।
ਹਾਂਜੀ ਹਾਂਜੀ।
ਉਹ ਛੋਟੀ ਦੇ ਹਿਸਾਬ ਨਾਲ ਦੁੱਧ ਬਹੁਤ ਕੱਢੀ ਜਾਂਦੀ ਹੈ ਯਾਰ।
ਹਾਂਜੀ ਹਾਂ, ਇਹਦਾ ਬਾਈ ਜੀ ਪੰਦਰਾਂ ਕਿਲੋ ਪਲੱਸ ਦੁੱਧ ਸੀਗਾ ਜੀ।
ਅੱਛਾ ਹਾਂ, ਤਾਜੀ ਥੱਲੇ ਦੁੱਧ ਕਿੰਨਾ ਸੀ?
ਪੰਦਰਾਂ ਕਿਲੋ ਜੀ, ਪੰਦਰਾਂ ਤੋਂ ਉੱਪਰ ਸੀਗਾ ਜੀ।
ਪੰਦਰਾਂ ਤੋਂ ਉੱਪਰ ਸੀ। ਕਨਫਰਮ ਹੀ ਪਹਿਲਾ ਸੂਆ ਇਹ?
ਹਾਂਜੀ ਹਾਂ, ਆਪਣੇ ਕੋਲ ਹੀ ਸੂਈ ਹੈ, ਮਤਲਬ ਅਸੀਂ ਦਸ ਬਾਰਾਂ ਦਿਨ ਪਹਿਲਾਂ ਲਿਆਂਦੀ ਸੀ ਸੂਣ ਤੋਂ।
ਅੱਛਾ, ਦਸ ਦਿਨ ਦੀ ਕੱਚੀ ਆਪਾਂ ਲੈ ਕੇ ਆਏ ਤੇ।
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਗੱਲ। ਪੰਜ ਮਹੀਨਿਆਂ ਦੀ ਗੱਭਣ ਹੈ ਤੇ ਦਸ ਕਿਲੋ ਦੁੱਧ ਇਸ ਟਾਈਮ ਆਪਾਂ ਜੇ ਕੋਈ ਸੱਜਣ ਆ ਕੇ ਚੋਣਾ ਚਾਹੇ, ਡੰਗ ਦੋ ਡੰਗ ਚਬਾ ਦਾਂਗੇ।
ਹਾਂਜੀ ਹਾਂਜੀ, ਚਵਾ ਦਾਂਗੇ ਜੀ।
ਬਾਕੀ ਸੱਜਣੋਂ ਲੇਵਾ ਲੂਵਾ ਵੀ ਚੰਗਾ ਝੋਟੀ ਆ ਤੇ ਥਣ ਥਣੌਟ ਵੀ ਚੰਗਾ। ਹਾਲੇ ਸਿਰਫ ਗਿਆਰਾਂ ਕੁ ਵਜੇ ਦਾ ਟਾਈਮ ਆ, ਸਵੇਰੇ ਸਾਢੇ ਕੁ ਛੇ ਵਜੇ ਸੱਤ ਕੁ ਵਜੇ ਬਾਈ ਹੋਰਾਂ ਦੀ ਚਬਾਈ ਹੁੰਦੀ ਹੁੰਦੀ ਹੈ। ਉਹਦੇ ਹਿਸਾਬ ਨਾਲ ਤੁਸੀਂ ਹਵਾਨੇ ਦੀ ਜੱਜਮੈਂਟ ਕਰ ਲਿਓ, ਕਿਉਂਕਿ ਡੰਗ ਤੇ ਆਊਗੀ ਜਦੋਂ ਝੋਟੀ ਬਣੂਗੀ। ਤੇ ਬਾਕੀ ਪਿੱਠ ਪੁੜੇ ਦੀ ਚੌੜਾਈ ਲੰਬਾਈ ਠੀਕ ਹੈ, ਕੱਦ ਪਰ ਜ਼ਰੂਰ ਦਰਮਿਆਨਾ, ਕੱਦ ਨਹੀਂ ਹੈਗਾ ਇਹਦਾ ਬਾਹਲਾ ਵੱਡਾ। ਤੇ ਬਾਈ ਇਹਦਾ ਰੇਟ ਕੀ ਕਰਦੇ ਆਪਾਂ?
ਰੇਟ ਬਾਈ ਜੀ ਲੈਣ ਦੇਣ ਹੀ ਦੱਸਦਾ,
ਜਮੇ ਲੈਣ ਦੇਣ ਹੀ ਦੱਸ ਦੇ
ਜੇ ਰੇਟ ਕਰਾਉਂਦੇ ਹੋ ਤਾਂ ਤਾਂ ਸੱਠ ਹਜ਼ਾਰ ਕਹਿ ਦਿੰਦੇ ਆ ਜੀ।
ਨਾ, ਲੈਣ ਦੇਣ ਵਾਲਾ ਰੇਟ ਦੱਸ ਦੇ, ਜਮੀ ਫਿਕਸ ਰੇਟ ਵੀ ਇੰਨੇ ਦੀ ਆਪਾਂ ਛੱਡ ਦਾਂਗੇ
ਲੈਣ ਦੇਣ ਬਾਈ ਜੀ ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਜਮੀ ਲਾਸਟ ਵੀ, ਇਹਦੇ ਚੋਂ ਮਾੜਾ ਮੋਟਾ ਛੋਟ ਛੱਪਾ ਹੀ ਹੋਊਗਾ।
ਹਾਂਜੀ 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 ਹਾਂਜੀ
ਤੇ ਸੱਜਣੋ ਇਹ ਝੋਟੀ ਤੁਹਾਨੂੰ ਮਿਲੂਗੀ ਕੁੱਲ ਸਤਵੰਜਾ ਹਜ਼ਾਰ ਦੀ, ਦਸ ਕਿਲੋ ਦੁੱਧ ਇਸ ਟਾਈਮ ਤਿਆਰੀ ਦਾ, ਪੰਜ ਮਹੀਨਿਆਂ ਦੀ ਜਿਹੜੀ ਮੇਨ ਗੱਲ ਆ ਗੱਭਣ ਚੈੱਕ ਪਾਸ ਹੈ ਆਪਣੀ। ਕੋਈ ਵੀ ਸੱਜਣ ਡਾਕਟਰ ਨਾਲ ਲਿਆ ਕੇ ਬਾਈ ਕਹਿੰਦਾ ਉਰੋਂ ਚੈੱਕ ਪਾਸ ਕਰਾ ਕੇ ਲਿਜਾ ਸਕਦਾ ਹਨਾ।
ਹਾਂਜੀ ਹਾਂਜੀ।
ਇਹਨੂੰ ਵੀ ਕਰੀ ਬਾਈ ਇਹਨੂੰ। ਇਹਦਾ ਕਿਹੜਾ ਸੂਆ?
ਇਹ ਚੌਥਾ ਸੂਆ ਬਾਈ ਜੀ।
ਅੱਛਾ, ਇਹ ਸੂਏ 'ਚ ਵੱਡੀ ਆ ਥੋੜੀ ਜੀ ਹਨਾ।
ਹਾਂਜੀ
ਇਹ ਥੋੜੀ ਜਿਹੀ ਲਿੱਸੀ ਜ਼ਰੂਰ ਆ ਉੱਤੋਂ, ਪਰ ਉਹ ਲੰਬਾਈ ਲੰਬੂਈ ਚੰਗੀ ਆ ਇਹਦੀ ਵੀ। ਇਹਦਾ ਸੂਆ ਚੌਥਾ ਬਾਈ?
ਹਾਂਜੀ ਹਾਂਜੀ।
ਇਹ ਕਿੰਨੇ ਕੁ ਦਿਨ ਆਪਣਾ ਇਹ ਥੱਲੇ ਦੁੱਧ ਹੁਣ ਕਿੰਨਾ ਕਹੂਗਾ ਤਿਆਰੀ ਦਾ?
ਇਹਦੇ ਥੱਲੇ ਇਸ ਟਾਈਮ ਬਾਈ ਜੀ ਅੱਠ ਕਿਲੋ ਦੁੱਧ ਹੋਊਗਾ।
ਅੱਠ ਕਿਲੋ ਦੁੱਧ ਇਹਦੇ ਥੱਲੇ ਹੈਗਾ।
ਹਾਂਜੀ।
ਇਹ ਕਿੰਨੇ ਚਿਰ ਦੀ ਗੱਭਣ ਹੈ?
ਇਹ ਵੀ ਪੰਜ ਮਹੀਨੇ ਦੀ ਹੈ। ਇਹ ਦੋ ਚਾਰ ਦਿਨ ਤੋਂ ਮਤਲਬ ਘੱਟ ਹੈ, ਇਹ ਵੱਧ ਹੋਊਗੀ।
ਅੱਛਾ ਅੱਛਾ, ਵੀ ਇਹ ਪੰਜ ਮਹੀਨੇ ਤੋਂ ਦੋ ਤਿੰਨ ਦੋ ਚਾਰ ਦਿਨ ਉੱਪਰ ਹੋਊਗੀ, ਇਹ ਦੋ ਚਾਰ ਦਿਨ ਘੱਟ ਹੋਊਗੀ।
ਹਾਂਜੀ ਹਾਂਜੀ ਹਾਂਜੀ।
ਦੁੱਧ ਅੱਠ ਕਿਲੋ ਇਹ ਥੱਲੇ।
ਹਾਂਜੀ ਹਾਂਜੀ।
ਇਹਦਾ ਕੀ ਰੇਟ ਕਰਦੇ ਆ? ਖਿੱਚਵਾਂ ਰੇਟ ਹੀ ਦੱਸ ਦੇ ਜਮੀ ਵੀ ਜਿੰਨੇ ਦੀ ਆਪਾਂ ਛੱਡ ਦਾਂਗੇ ਝੋਟੀ।
ਇਹਦਾ ਇਹਦੇ ਨਾਲ ਕੱਟਾ ਵੀ ਹੈ ਬਾਈ ਜੀ।
ਅੱਛਾ, ਨਾਲ ਇਹਦੇ ਬੱਚਾ ਇਹਦੇ ਨਾਲ ਹੈ ਨਹੀਂ ਇੱਕ ਨੰਬਰ ਵਾਲੀ ਦੇ?
ਨਹੀਂ, ਇਹਦੇ ਨਾਲ ਬੱਚਾ ਨਹੀਂ ਹੈਗਾ ਜੀ।
ਇਹ ਮਿਲਦੀ ਕਿਵੇਂ ਆ ਫਿਰ?
ਇਹ ਪਹਾੜੇ ਤੇ ਥਾਪੀ ਤੇ।
ਅੱਛਾ, ਚਾਟ ਤੇ ਮਿਲਦੀ ਆ।
ਹਾਂਜੀ ਹਾਂਜੀ, ਚੱਟ ਤੇ ਜੀ।
ਅੱਛਾ, ਇਹਦੇ ਮਗਰ ਕੱਟਾ। ਚੱਲ ਕੱਟੇ ਦੇ ਨਾਲ ਦੱਸ ਦੇ, ਕੱਟਾ ਦਾ ਨਾਲ ਲਿਜਾਊਗੀ ਅਗਲਾ।
ਹਾਂਜੀ ਹਾਂਜੀ। ਕੱਟੇ ਨਾ, ਕੱਟਾ ਸਾਨੂੰ ਵਾਪਸ ਵੀ ਕਰ ਸਕਦਾ ਅਗਲਾ।
ਅੱਛਾ ਜੀ, ਕਿੰਨੇ ਦਾ?
ਹਾਂਜੀ, ਜਿਵੇਂ ਮੱਝ ਦੋ ਮਹੀਨੇ ਦੁੱਧ ਦੇ ਦੂਗੀ, ਜਿਹੜੇ ਹਿਸਾਬ ਨਾਲ ਉਦੋਂ ਉਹਦੀ ਵੈਲਿਊ ਪਊਗੀ, ਦੋ ਮਹੀਨੇ ਬਾਅਦ ਉਹਦੀ ਸਿਹਤ ਕਹੀ ਜੀ ਬਣਦੀ ਆ, ਉਸ ਹਿਸਾਬ ਨਾਲ ਵੀ ਆਪਾਂ ਕਰ ਲਾਂਗੇ।
ਅੱਛਾ ਜੀ, ਚੱਲ ਅੱਜ ਦਾ ਰੇਟ ਦੱਸ ਦੇ ਯਾਰ ਇਹਦਾ।
ਇਹ ਬੱਚੇ ਨਾਲ ਬਾਹਠ ਹਜ਼ਾਰ ਦੀ ਦੇ ਦਾਂਗੇ ਜੀ।
ਇਹ ਤਾਂ ਜ਼ਿਆਦਾ ਨਹੀਂ ਮੰਗੀ ਜਾਂਦਾ
ਹੋਰ ਮਾਣ ਕਰ ਦਾਂਗੇ ਮੌਕੇ ਤੇ ਮਾੜਾ ਮੋਟਾ।
ਹੈ। ਇਹ ਤਾਜੀ ਕਿੰਨਾ ਕੁ ਭਾਅ ਹੈ? ਇਹਦਾ ਸੂਆ ਵੀ ਵੱਡਾ ਹੈ।
ਇਹ ਬਹੁਤ ਵੱਡੀ ਮੱਝ ਹੈ, ਇਹ ਥੋੜੀ ਜਦੋਂ ਦੁੱਧ ਦਿੰਦੀ ਹੈ ਨਾ ਲਿੱਸੀ ਰਹਿੰਦੀ ਆ।
ਹਾਂਜੀ। ਅੱਛਾ
ਹਾਂ, ਸੂਣ ਵੇਲੇ ਫੁੱਲ ਤਿਆਰ ਹੁੰਦੀ ਹੈ, ਚੱਡਾ ਚੁੱਡਾ ਬਹੁਤ ਬਣਾਉਂਦੀ ਹੈ ਜੀ।
ਅੱਛਾ, ਜਦੋਂ ਦੁੱਧੋਂ ਮਤਲਬ ਹਟ ਜਾਂਦੀ ਆ ਉਦੋਂ ਭਰ ਜਾਂਦੀ ਆ। ਕਈ ਪਸ਼ੂ ਜਾਨਵਰ ਦੁੱਧ ਦੀ ਖਾਰ ਮੰਨਦੇ ਹੁੰਦੇ ਨੇ।
ਹਾਂਜੀ ਹਾਂਜੀ।
ਤਾਂ ਬਾਕੀ ਸੱਜਣੋ ਥਣ ਥੁਣ ਇਹ ਝੋਟੀ ਨੂੰ ਵੀ ਚੰਗਾ ਲੱਗਿਆ। ਚੌਥਾ ਸੂਆ ਲਾ ਲਿਓ ਤੁਸੀਂ, ਪੰਜਵਾਂ ਲਾ ਲਿਓ, ਆਪਣੀ ਸਮਝ ਨਾਲ ਬਣਾ ਲਿਓ। ਤੇ ਬਾਕੀ ਹਾਂ ਹਾਂ, ਹਾਈਟ ਚੰਗੀ ਆ, ਲੰਬਾਈ ਲੰਬੂਈ ਵੀ ਚੰਗੀ ਆ।
ਹਾਈਟ ਵੀ ਬਹੁਤ ਵੱਡੀ ਹੈ ਜੀ।
ਤੇ ਇਹਦਾ ਕਿੰਨਾ ਕੁ ਜਮੀ ਲਾਸਟ ਹੀ ਦੱਸ ਦੇ, ਹੋਰ ਕਿੰਨਾ ਕੁ ਮਾਨਤਾਨ ਕਰ ਦਾਂਗੇ?
ਇਹ ਸੱਠ ਹਜ਼ਾਰ ਦੀ ਦੇ ਦਾਂਗੇ ਬਾਈ ਜੀ।
ਇਹ ਸੱਠ ਦੀ ਦੇ ਦਾਂਗੇ ਆਪਾਂ। ਤੇ ਆਹ ਝੋਟੀ ਇੱਕ ਨੰਬਰ ਵਾਲੀ ਦੇ ਦਾਂਗੇ, ਇਹ ਇਹ ਸਤਵੰਜਾ ਹਜ਼ਾਰ ਦੀ ਮਿਲੂਗੀ ਤੁਹਾਨੂੰ।
ਸਤਵੰਜਾ ਹਜ਼ਾਰ।
ਪਹਿਲਣ ਕੱਟੀ ਹੈ, ਇੱਥੇ ਤੋਂ ਥਣ ਥੁਣ ਦੇਖ ਸਕਦੇ ਹੋ। ਦਸ ਕਿਲੋ ਦੁੱਧ ਇਸ ਟਾਈਮ ਤਿਆਰ ਹੈ, ਜਿਹੜੀ ਵੱਡੀ ਗੱਲ ਹੈ। ਪੰਜ ਮਹੀਨਿਆਂ ਦੀ ਇਹ ਗੱਭਣ ਹੈ, ਸਿੰਗ ਜ਼ਰੂਰ ਖੁੱਲਾ ਥੋੜਾ ਜਿਹਾ, ਬਾਈ ਕਹਿੰਦਾ ਕਨਫਰਮ ਹੀ ਪਹਿਲਾਂ ਹੈ। ਤੇ ਸਤਵੰਜਾ ਸਤਵੰਜਾ ਹਜ਼ਾਰ ਚ ਮਿਲੂਗੀ। ਬੱਚਾ ਇਹਦੇ ਨਾਲ ਹੈ ਨਹੀਂ, ਇੱਕ ਨੰਬਰ ਵਾਲੀ ਨਾਲ ਇਹ ਮਿਲਦੀ ਹੈ ਚਾਰ ਤੇ, ਤੇ ਇਹਦੇ ਮਗਰ ਬੱਚਾ ਹੈਗਾ ਬਾਈ ਉਹਦਾ। ਐਨੂੰ ਕਰੀ ਬਾਈ ਮਾੜੀ ਆ, ਪੂਰਾ ਭਰ ਜੂਲੇ ਦਾ ਜੋ ਤਿਆਰ ਹੋਊ ਹਨਾ।
ਹਾਂਜੀ ਹਾਂਜੀ।
ਲੈ ਅੱਜ ਦੀ ਵੀਡੀਓ ਸੱਜਣੋਂ ਦਿਖਾਈ ਆਪਾਂ ਨੇ ਤੁਹਾਨੂੰ ਪਟਿਆਲੇ ਸ਼ਹਿਰ ਤੋਂ। ਇਸੇ ਤਰ੍ਹਾਂ ਹੀ ਚੈਨਲ ਨੂੰ ਪਿਆਰ ਕਰਦੇ ਰਹੋ, ਕਿਸੇ ਹੋਰ ਨਵੇਂ ਫਾਰਮ ਤੋਂ ਵੀਡੀਓ ਦਿਖਾਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।